ਕੱਪੜੇ ਦੀ ਦੁਕਾਨ ਉੱਤੇ ਜਾ ਕੇ ਪੰਜਾਬੀ ਗਾਇਕ Geeta Zaildar ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ। ਕੁੜਤੇ ਪਜਾਮੇ ਦੇ ਕੱਪੜੇ ਪਿੱਛੇ ਦੁਕਾਨਦਾਰ ਨਾਲ ਵਿਵਾਦ ਹੁੰਦਾ ਏ ਅਤੇ ਦੁਕਾਨਦਾਰ ਨਾਲ ਕੁੱਟਮਾਰ ਕਰਨ ਦੇ ਇਲਜ਼ਾਮ ਨੇ ਜਿਹੜੇ ਉਹ ਪੰਜਾਬੀ ਗਾਇਕ ਉੱਤੇ ਲੱਗਦੇ ਨੇ। ਮਿਲੀ ਜਾਣਕਾਰੀ ਮੁਤਾਬਕ ਫਗਵਾੜਾ ਦੇ ਦੁਕਾਨਦਾਰ ਨੇ ਦੱਸਿਆ ਹੈ ਕਿ Geeta Zaildar ਨੇ ਆਪਣੇ ਬਾਊਂਸਰਾਂ ਨਾਲ ਉਸ ਦੀ ਦੁਕਾਨ ਵਿੱਚ ਆ ਕੇ ਕੁੱਟਮਾਰ ਕੀਤੀ ਹੈ, ਜਿਸ ਦੀ CCTV footage ਵੀ ਸਾਹਮਣੇ ਆਈ ਹੈ। ਦੁਕਾਨਦਾਰ ਨੇ ਫਗਵਾੜਾ ਪੁਲਿਸ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ। ਲਾਡੀ ਦੀ ਹੱਟੀ ਦੁਕਾਨ ਦੇ ਮਾਲਕ ਨਿਸ਼ਾਂਤ ਬੱਤਰਾ ਨੇ ਦੱਸਿਆ ਕਿ ਗਾਇਕ ਨੇ ਕੁਝ ਕੱਪੜੇ ਉਹਨਾਂ ਤੋਂ ਲਏ ਸਨ, ਜਿਸ ਨੂੰ ਲੈ ਕੇ ਪਹਿਲਾਂ ਤਾਂ ਉਹਨਾਂ ਨੇ ਫੋਨ ਤੇ ਗਾਲੀ ਗਲੋਚ ਕੀਤੀ ਅਤੇ ਬਾਅਦ ਦੇ ਵਿੱਚ ਆਪਣੇ ਸਾਥੀਆਂ ਨਾਲ ਆਏ ਅਤੇ ਦੁਕਾਨ ਤੇ ਉਹਨਾਂ ਨਾਲ ਬੁਰਾ ਵਤੀਰਾ ਕਰਨਾ ਸ਼ੁਰੂ ਕਰ ਦਿੱਤਾ। ਬਾਊਂਸਰਾਂ ਵੱਲੋਂ ਹੱਥੋਂ ਪਾਈ ਕਰਕੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ। ਤਾਂ ਉਹਨਾਂ ਦੱਸਿਆ ਕਿ ਕੁੜਤੇ ਪਜਾਮੇ ਦੇ ਕੱਪੜੇ ਨੂੰ ਲੈ ਕੇ ਇਹ ਸਾਰਾ ਵਿਵਾਦ ਹੋਇਆ, ਲੇਕਿਨ ਦੁਕਾਨ ਦੇ ਅੰਦਰ ਵੜ ਕੇ ਬਦਮਾਸ਼ੀ ਕਰਨਾ ਕਿੰਨਾ ਕੁ ਜਾਇਜ਼ ਹੈ? ਤਾਂ ਦੂਜੇ ਪਾਸੇ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨੇ ਕਿਹਾ ਹੈ ਕਿ ਨਿਸ਼ਾਂਤ ਬੱਤਰਾ ਵੱਲੋਂ ਲਿਖਤੀ ਦਰਖਾਸਤ ਮਿਲੀ ਹੈ। ਐਤਵਾਰ 10 ਵਜੇ ਦਾ ਸਮਾਂ ਦੋਨੇ ਪਾਰਟੀਆਂ ਨੂੰ ਦਿੱਤਾ ਗਿਆ ਸੀ। ਉਧਰ Geeta Zaildar ਨਾਲ ਸੰਪਰਕ ਕਰਨ ਲਈ ਉਹਨਾਂ ਨੂੰ ਫੋਨ ਕੀਤੇ, ਲੇਕਿਨ ਸੰਪਰਕ ਨਹੀਂ ਹੋ ਸਕਿਆ। ਪਤਾ ਲੱਗਿਆ ਹੈ ਕਿ ਗਾਇਕ ਕਿਸੇ ਸ਼ਹਿਰ ਦੇ ਵਿੱਚ ਵਿਆਹ ਦੇ ਸਮਾਗਮ ਉੱਤੇ ਗਏ ਹੋਏ ਨੇ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਮੇਰਾ ਨਿਸ਼ਾਨ ਤਾਂ ਦੁਕਾਨਦਾਰ, ਸਾਡੀ ਲਾਡੀ ਦੀ ਹੱਟੀ ਆ।
ਕਿਹੜੇ ਬਾਜ਼ਾਰ 'ਚ ਦੁਕਾਨ ਤੁਹਾਡੀ?
ਮੇਨ ਬਾਜ਼ਾਰ 'ਚ ਬੋਰਡ ਥੱਲੇ ਸਾਡੀ ਦੁਕਾਨ ਆ ਫਾਟਕ।
ਭਾਜੀ, ਕੀ ਮਾਮਲਾ ਸੀ ਅੱਜ ਜਿਹੜਾ Geeta Zaildar ਆਪਣੇ ਬੌਂਸਰਾਂ ਦੇ ਨਾਲ ਆਏ, ਤੁਹਾਡੇ ਨਾਲ ਹੱਥੋਂ ਪਾਈ ਹੋਏ ਤੇ?
ਭਾਈ, ਅੱਜ Geeta Zaildar ਉਹਦਾ ਫੋਨ ਆਇਆ ਸੀ ਸਵੇਰੇ, ਉਹਦੀ ਕੋਈ ਕੁੜਤਾ ਥੋੜਾ ਕੁਝ ਖਰਾਬ ਹੋ ਗਿਆ ਸੀ। ਅਸੀਂ ਉਹਨਾਂ ਨੂੰ ਕਿਹਾ ਤੁਹਾਡਾ ਚੇਂਜ ਕਰ ਦਾਂਗੇ ਜਾਂ ਸਹੀ ਕਰ ਦਾਂਗੇ, ਤੇ ਉਹ ਸਾਡੇ ਪਾਪਾ ਨੂੰ ਫੋਨ ਤੇ ਰਫ ਲੈਂਗੁਏਜ ਵਿੱਚ ਉਹਨੇ ਸਾਨੂੰ ਬੋਲਿਆ, ਤੇ ਅਸੀਂ ਫਿਰ ਉਹਨੂੰ ਕਿਹਾ ਕਿ ਭਾਈ ਤੁਸੀਂ ਐਟਲੀਸਟ ਗੱਲ ਤਾਂ ਤਰੀਕੇ ਨਾਲ ਕਰੋ, ਕੱਪੜਾ ਖਰਾਬ ਹੋ ਗਿਆ ਕੋਈ ਗੱਲ ਨਹੀਂ, ਜੇ ਤੁਸੀਂ ਨਵਾਂ ਲੈ ਲਓ ਜਾਂ ਸਾਡੇ ਕੋਲ ਪੈਸੇ ਲੈ ਲਓ, ਅਸੀਂ ਤਾਂ ਇੰਨਾ ਹੀ ਕਰ ਸਕਦੇ ਹਾਂ।
ਕਿੰਨੇ ਦਾ ਕੱਪੜਾ ਲੈ ਕੇ ਆਏ ਤੁਹਾਡੇ ਕੋਲ?
ਭਾਈ 2-3 ਹਜ਼ਾਰ ਦੀ ਡਰੈਸ ਸੀਗੀ।
ਅੱਛਾ, 2-3 ਹਜ਼ਾਰ ਦੇ ਬਦਲੇ ਹਮਲਾ ਕਰਨ ਆ ਗਏ ਤੁਹਾਡੇ ਤੇ ਇਹ?
ਹਮਲਾ ਕਰਨ ਆ ਕੇ ਦੁਕਾਨ ਤੇ ਪਹਿਲੇ ਸਾਡੇ ਰਫ ਬੋਲਿਆ ਸਾਡੇ ਨਾਲ ਬਹੁਤ ਜ਼ਿਆਦਾ ਸਾਡੇ ਪਾਪਾ ਨੂੰ। ਫਿਰ ਅਸੀਂ ਉਹਨਾਂ ਨੂੰ ਕਿਹਾ ਕਿ ਭਾਈ ਤੁਸੀਂ ਇਦਾਂ ਨਾ ਬੋਲੋ, ਤੁਹਾਡੀ ਕੋਈ ਚੀਜ਼ ਅਸੀਂ ਤੁਹਾਡੇ ਹੈਂਡਲ ਕਰ ਦਿੰਦੇ, ਤੁਹਾਡੇ ਸਹੀ ਕਰ ਦਿੰਦੇ ਆ। ਫਿਰ ਭਾਈ ਉਹ 15 ਤੋਂ 16 ਬੰਦੇ ਸੀਗੇ।
ਕਿੰਨੇ ਬੰਦੇ ਆਏ ਉਹ?
ਅੱਛਾ ਜੀ।
ਸਿੱਧੇ ਦੁਕਾਨ ਤੇ ਆ ਗਏ?
ਸਿੱਧੇ ਦੁਕਾਨ ਤੇ ਆ ਕੇ, ਸਿੱਧੇ ਆ ਕੇ ਮੈਂ ਇੱਥੇ ਕਸਟਮਰ ਅਟੈਂਡ ਕਰ ਰਹੇ ਸੀਗੇ ਤੇ ਸਾਡੇ ਕਸਟਮਰ ਵੀ ਸੀਗੇ, ਤਾਂ ਆ ਕੇ ਉਹਨੇ ਸਿੱਧਾ ਸਾਡੀ ਗੱਡੀ ਦੇ ਬੂਟ ਪਾ ਕੇ ਚੜ ਗਏ ਸਾਰੇ ਹੀ। ਤੇ ਉਹਦੇ ਨਾਲ ਬਾਉਂਸਰ ਸੀਗੇ ਨਾਲ ਕਿੰਨੇ ਹੀ, ਤੇ ਨਾਲ ਉਹਦੇ ਨਾਲ ਜਿਹੜੇ 2-4 ਜਾਣੇ ਹੁੰਦੇ ਉਹ ਵੀ ਸੀਗੇ।
ਬੌਂਸਰਾਂ ਦਾ ਤੇ ਕੰਮ ਹੁੰਦਾ ਆਪਣੀ ਸੁਰੱਖਿਆ ਦੇ ਲਈ ਰੱਖੇ ਹੁੰਦੇ ਆ।
ਸੁਰੱਖਿਆ ਤੇ ਕਰਨਾ, ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਭਾਜੀ ਜਾਣ ਕੇ ਡਰਾ ਜਾਂਦੇ ਬਾਜ਼ਾਰ ਨੂੰ, ਗੁੰਡਾਗਰਦੀ ਦਿਖਾਉਂਦੇ ਆ ਕਿ ਅਸੀਂ ਬਹੁਤ ਵੱਡੇ ਸਿੰਗਰ ਆ ਤੇ ਅਸੀਂ ਸਾਰਿਆਂ ਨੂੰ ਡਰਾ ਧਮਕਾ ਸਕਦੇ ਆ।
ਇਹ ਤਾਂ ਗੁੰਡਾਗਰਦੀ ਹੈ।
ਇਹ ਭਾਈ ਬਹੁਤ ਇਹਨਾਂ ਨੇ ਅੱਜ ਗਲਤ ਕੀਤਾ ਸਾਨੂੰ।
ਤੇ ਭਾਈ ਤੁਹਾਡੀ
ਭਾਜੀ, ਲਿਆ ਕੀ ਸੀਗਾ, ਕਿਹੜਾ ਕੀ ਕੱਪੜਾ ਲਿਆ ਸੀਗਾ ਤੁਹਾਡੇ ਕੋਲ?
ਭਾਈ ਸਿੰਗਰ ਦਾ Geeta Zaildar ਸੀਗਾ ਜੀ, ਕੱਪੜਾ ਇੱਕ ਕੁੜਤਾ ਚਾਦਰਾ ਲਿੱਤਾ ਸੀ, ਉਹ ਵੀ ਭਾਜੀ ਲਿੱਤੇ ਨੂੰ ਵੀ ਇਹਨੂੰ ਹੋ ਗਿਆ ਵਾ ਘੱਟੋ ਘੱਟ ਵੀ 2-3 ਮਹੀਨੇ ਗਏ, 2-3 ਮਹੀਨੇ ਤੋਂ ਉੱਤੇ ਟਾਈਮ ਹੋ ਗਿਆ।
ਤੇ ਹੱਥੋਂ ਪਾਈ ਵਾਲੀ ਜਿਹੜੀ ਗੱਲ ਹੈ, ਕਿੱਥੋਂ ਸ਼ੁਰੂ ਹੋਈ ਹੈ, ਕਿੱਥੋਂ ਵਧੀ ਗੱਲ?
ਭਾਈ ਇਹਨਾਂ ਨੇ ਸਵੇਰੇ ਸਾਨੂੰ ਕੱਢੀਆਂ ਗਾਲਾਂ ਫੋਨ ਤੇ। ਅਸੀਂ ਇਹਨਾਂ ਨੂੰ ਕਿਹਾ ਭਾਜੀ ਕੋਈ ਗੱਲ ਨਹੀਂ, ਐਟਲੀਸਟ ਚੀਜ਼ ਆ, ਕੋਈ ਗੱਲ ਨਹੀਂ, ਜੇ ਤੁਹਾਡੀ ਕੋਈ ਖਰਾਬ ਹੋਈ ਤੁਹਾਡੀ ਸਹੀ ਕਰ ਦਾਂਗੇ, ਅਸੀਂ ਇੰਨਾ ਹੀ ਕਰ ਸਕਦੇ ਹਾਂ ਹਨਾ। ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਅਸੀਂ ਤੁਹਾਨੂੰ ਆ ਕੇ ਤੁਸੀਂ ਆ ਜਾਓ, ਤੁਹਾਨੂੰ ਸਹੀ ਕਰ ਦਾਂਗੇ। ਇਹ ਸਾਨੂੰ ਇੰਨੇ ਗਾਲਾਂ ਕੱਢਣ ਲੱਗ ਪਿਆ ਫੋਨ ਤੇ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਤੂੰ ਗਾਲਾਂ ਕਿਉਂ ਕੱਢਦਾ ਪਿਆ ਆ, ਤੂੰ ਪਿਆਰ ਨਾਲ ਗੱਲ ਕਰ ਲੈ, ਜੇ ਤੂੰ ਪਿਆਰ ਨਾਲ ਗੱਲ ਕਰਨੀ ਆ ਤਾਂ ਹਨਾ।
ਸੀਸੀਟੀਵੀ ਵਿੱਚ ਇੱਕ ਆਵਾਜ਼ ਸੁਣੀ ਜਾਂਦੀ ਕਿ ਮਤਲਬ ਤੁਹਾਡੇ ਮੈਂ ਥੱਪੜ ਮਾਰ ਦੇਣਾ ਹੈ। ਇਹ ਕਿੱਥੋਂ ਸ਼ੁਰੂ ਹੋਈ ਇਹ ਗੱਲ ਥੱਪੜ ਵਾਲੀ?
ਜੀ। ਭਾਈ ਇੱਥੇ ਆਇਆ ਵਾ, ਆ ਕੇ ਕਹਿੰਦਾ ਕਿਹੜਾ ਲਾਡੀ ਦਾ ਮੁੰਡਾ ਆ ਹਨਾ, ਆ ਕੇ ਮੈਨੂੰ ਕਹਿੰਦਾ, ਤੇ ਮੈਂ ਇੱਥੇ ਬੈਠਿਆ ਸੀਗਾ।
ਅੱਛਾ ਜੀ।
ਮੈਂ ਕਿਹਾ ਭਾਜੀ ਦੱਸੋ, ਤੇ ਕਹਿੰਦਾ ਤੁਸੀਂ ਕਹਿੰਦਾ ਆ ਗਏ, ਅਸੀਂ ਕਹਿੰਦਾ ਸਾਰੇ ਬੰਦੇ ਇਕੱਠੇ ਹੋ ਕੇ ਤੇ ਤੁਹਾਨੂੰ ਕਹਿੰਦਾ ਹੁਣ ਦੱਸਦੇ ਆ। ਅਸੀਂ ਕਿਹਾ ਭਾਜੀ ਕੋਈ ਅਸੀਂ ਤਾਂ ਕੋਈ ਤੁਹਾਨੂੰ ਕੋਈ ਏਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ ਤੁਹਾਨੂੰ ਆ ਕੇ ਭਾਈ ਕੋਈ ਗੱਲ ਨਹੀਂ ਕੀਤੀ, ਕੋਈ ਆ ਨਹੀਂ ਧੱਕੇ ਮਾਰਨ ਲੱਗ ਪਿਆ ਕੇ।
ਕੋਈ ਇਹ ਨਹੀਂ ਦੇਖਿਆ ਜੀ ਵੱਡਾ ਬੰਦਾ ਹੈ, ਸਿਆਣੇ।
ਕੋਈ ਵੱਡਾ ਬੰਦਾ ਬੈਠਾ, ਕੋਈ ਸਿਆਣੇ ਬੈਠੇ, ਸਾਡੇ ਲੇਡੀ ਸਟਾਫ ਸੀਗਾ, ਉਹਨਾਂ ਨੂੰ ਵੀ ਇਹਨਾਂ ਨੇ ਧੱਕੇ ਮਾਰੇ, ਸਾਡੀ ਲੇਡੀ ਸਟਾਫ ਨੂੰ ਸਾਰੇ।
ਇੱਕ ਤੁਹਾਡੇ ਫਾਦਰ ਵੀ ਡਿੱਗਦੇ ਪਏ ਆ ਥੱਲੇ, ਧੱਕਾ ਕਿਹਨੇ ਮਾਰਿਆ ਸੀ ਉਹ?
ਉਹ ਭਾਈ ਇਹਨਾਂ ਨੇ ਮਾਰਿਆ, ਇਹਨਾਂ ਦੇ ਬਾਉਂਸਰਾਂ ਨੇ ਧੱਕਾ ਮਾਰਿਆ ਆ।
ਜਿਹੜੇ ਬਾਉਂਸਰ ਸੀਗੇ ਨਾਲ। ਇੱਕ 2-3 ਹਜ਼ਾਰ ਦੇ ਬਦਲੇ ਇੰਨਾ ਵਿਵਾਦ ਹੋ ਗਿਆ।
ਇੱਕ ਸਿਰਫ 2-3 ਹਜ਼ਾਰ ਦੇ ਬਦਲੇ ਭਾਈ ਅਸੀਂ ਤਾਂ ਉਦੋਂ ਇਹਨਾਂ ਸਿੰਗਰਾਂ ਨੇ ਇੰਨਾ ਕਰਿਆ। ਸਾਡੇ ਕੋਲ ਸਾਰੇ ਪੰਜਾਬ ਦੇ ਸਿੰਗਰ ਆਉਂਦੇ ਆ, ਅੱਜ ਤੱਕ ਵੀ ਕਦੀ ਕਿਸੇ ਸਿੰਗਰ ਨੇ ਇਦਾਂ ਦਾ ਕੰਮ ਨਹੀਂ ਕੀਤਾ ਜਿਹੜਾ ਇਸ ਗੰਦੇ ਇਨਸਾਨ ਨੇ ਸਾਨੂੰ ਇਹ ਕੰਮ ਕੀਤਾ ਹੈ।
ਤੁਸੀਂ ਕਿਹਾ ਸੀ ਇਹਨੂੰ ਵੀ ਆਪਾਂ ਚੇਂਜ ਕਰਕੇ ਦੇ ਦੇਣਾ ਤੁਹਾਡਾ ਕੱਪੜਾ?
ਭਾਈ ਅਸੀਂ ਸਵੇਰੇ ਇਹਨਾਂ ਨੂੰ ਕਿਹਾ ਸੀ ਕਿ ਭਾਜੀ ਕੋਈ ਗੱਲ ਨਹੀਂ, ਚੇਂਜ ਕਰਕੇ ਦੇ ਦਾਂਗੇ। ਇਹ ਸਵੇਰੇ ਹੀ ਸਾਨੂੰ ਫੋਨ ਤੇ ਜਾਂ ਇਹਨਾਂ ਨੇ ਕੁਛ ਨਸ਼ਾ ਕੀਤਾ ਸੀ ਜਾਂ ਕੁਛ ਕੀਤਾ, ਸਾਨੂੰ ਸਵੇਰ ਤੇ ਇਹਨਾਂ ਨੇ ਰਫ ਲੈਂਗੁਏਜ ਵਿੱਚ ਸਾਨੂੰ ਗਾਲਾਂ ਕੱਢੀਆਂ ਤੇ ਹੁਣ ਵੀ ਆ ਕੇ ਇਹਨਾਂ ਨੇ ਸਾਨੂੰ ਗਾਲਾਂ ਕੱਢੀਆਂ ਆ ਕੇ।
ਨਹੀਂ, ਇੱਕ ਤੁਹਾਨੂੰ ਇਸ਼ਾਰਾ ਵੀ ਮਾਰਦੇ ਵੀ ਬਾਹਰ ਆ ਜਾ।
ਬਾਹਰ ਆਏ, ਸਾਰੇ ਕਹਿੰਦੇ ਬਾਹਰ ਆਏ ਜਾਓ। ਇਹਨੂੰ ਮੈਂ ਕਿਹਾ ਕੱਲੇ ਨਾ ਤੂੰ ਮੇਰੇ ਨਾਲ ਕੱਲਾ ਹੈ, ਤੂੰ ਬਾਉਂਸਰ ਦਾ ਕਿਹਨੂੰ ਬਦਮਾਸ਼ੀ ਤੁਸੀਂ ਦਿਖਾਉਂਦੇ ਆ?
ਭਾਈ, ਤੁਹਾਡੀ ਦੁਕਾਨਦਾਰੀ ਆ, ਗੱਦੀ ਆ, ਗੱਦੀ ਤੇ ਹੀ ਸਾਰੇ ਬੂਟ ਲੈ ਕੇ ਚੜੇ ਸੀਗੇ।
ਭਾਈ ਅਸੀਂ ਗੱਦੀ ਦੀ ਰੋਜ਼ ਪੂਜਾ ਕਰਦੇ, ਉੱਥੇ ਆ ਕੇ ਇਹਨਾਂ ਨੇ ਸਾਡੇ ਪੈਰ ਰੱਖ ਕੇ ਸਾਡੀ ਗੱਦੀ ਦੀ ਬਦਨਾਮੀ ਕੀਤੀ ਆ।
ਕੋਈ ਦੁਕਾਨ ਦੀ ਤੋੜ ਭੰਨ ਹੋਈ ਹੋਵੇ ਕੋਈ?
ਨਹੀਂ, ਤੋੜ ਭੰਨ ਨਹੀਂ ਕੀਤੀ ਇਹਨਾਂ ਨੇ। ਇਹਨਾਂ ਨੇ ਸਾਰੇ ਆ ਕੇ ਸਟਾਫ ਨੂੰ ਧੱਕਾ ਮਾਰਿਆ ਤੇ ਆ ਕੇ ਇਹਨਾਂ ਨੇ ਭਾਜੀ ਬਹੁਤ ਜ਼ਿਆਦਾ ਬਦਮਾਸ਼ੀ ਕੀਤੀ।
ਕੋਈ ਹਥਿਆਰ ਵਗੈਰਾ ਤਾਂ ਨਹੀਂ ਦਿਖਾਇਆ ਇਹਨਾਂ ਨੇ ਤੁਹਾਨੂੰ?
ਨਹੀਂ, ਹਥਿਆਰ ਨਹੀਂ ਸੀਗਾ ਇਹਨਾਂ ਦੇ ਕੋਲ, ਹੱਥੋਂ ਪਾਈ ਕੀਤੀ ਇਹਨਾਂ ਨੇ ਸਾਨੂੰ ਆ ਕੇ ਬਹੁਤ ਜ਼ਿਆਦਾ।
ਜਦੋਂ ਸਵੇਰੇ ਗਾਲਾਂ ਕੱਢੀਆਂ, ਉਸ ਵੇਲੇ ਤੇ ਪੁਲਿਸ ਸ਼ਿਕਾਇਤ ਕੀਤੀ ਕੋਈ ਮੌਕੇ ਤੇ ਕਿ ਦੱਸਿਆ ਕਿਸੇ ਨੂੰ ਪ੍ਰਸ਼ਾਸਨ ਨੂੰ?
ਹਾਂਜੀ, ਨਹੀਂ, ਅਸੀਂ ਨਹੀਂ ਕੀਤੀ। ਅਸੀਂ ਤਾਂ ਇਹਨਾਂ ਨੂੰ ਭਾਜੀ ਇਹ ਸਾਨੂੰ ਗਾਲਾਂ ਕੱਢੀ ਗਏ, ਅਸੀਂ ਤਾਂ ਇਹਨਾਂ ਨੂੰ ਕਰੀ ਕਿ ਭਾਜੀ ਕੋਈ ਗੱਲ ਨਹੀਂ, ਤੁਸੀਂ ਲੈ ਆਇਓ, ਅਸੀਂ ਸਹੀ ਕਰ ਦਾਂਗੇ ਅਸੀਂ ਹਨਾ। ਜਦੋਂ ਇਹਨਾਂ ਨੇ ਸਾਡੇ ਪਾਪਾ ਨੂੰ ਗਾਲਾਂ ਕੱਢੀਆਂ, ਫੇਰ ਇਹਨਾਂ ਨੂੰ ਅਸੀਂ ਬੋਲੇ ਇਹਨਾਂ ਨੂੰ ਕਿ ਤੁਸੀਂ ਗਾਲਾਂ ਕਿਉਂ ਕੱਢਦੇ?
ਤੇ ਕਿੰਨੇ ਟਾਈਮ ਤੋਂ ਭਾਈ ਤੁਹਾਡੇ
ਅਸੀਂ ਇਹਨਾਂ ਨੂੰ ਇਹ ਕਿਹਾ ਕਿ ਤੁਹਾਡੇ ਤੋਂ ਇੰਨੀ ਉਮਰ ਦੇ ਵੱਡੇ ਆ ਤੁਸੀਂ, ਯਾਰ ਇੰਨੇ ਯੰਗ ਹੈ ਕਿ ਤੁਸੀਂ ਇੰਨੇ ਇੱਕ ਵੱਡੇ ਇਨਸਾਨ ਨੂੰ ਬੋਲਦੇ ਪਏ ਆ।
ਜਿਸ ਤਰ੍ਹਾਂ ਸਵੇਰੇ ਗਾਲਾਂ ਕੱਢੀਆਂ, ਤੁਹਾਨੂੰ ਇਦਾਂ ਨਹੀਂ ਮਹਿਸੂਸ ਹੁੰਦਾ ਸੀ ਹਮਲਾ ਕਰਨ ਆਉਣਾ ਇਹਨਾਂ ਨੇ?
ਭਾਜੀ ਨਹੀਂ ਆਣਾ ਸੀਗਾ, ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਅਸੀਂ ਆਣਾ।
ਕੀ ਕਹਿੰਦੇ ਅਸੀਂ ਬੰਦੇ ਨਾਲ ਲੈ ਕੇ ਆਵਾਂਗੇ?
ਅਸੀਂ ਨਹੀਂ, ਅਸੀਂ ਕਹਿੰਦੇ ਤੁਹਾਨੂੰ 2 ਘੰਟੇ ਤੱਕ ਆਣੇ, ਤੁਹਾਨੂੰ ਗੱਲ ਕਰਨ ਆਉਂਦੇ ਆ।
ਪਰ ਇਹਨਾਂ ਨੇ ਕਿਹਾ ਸੀ ਗੱਲ ਕਰਨ ਆਉਣਾ।
ਹੁਣ ਸਾਨੂੰ ਨਹੀਂ ਪਤਾ ਭਾਈ ਇਹਨਾਂ ਨੇ ਬਾਉਂਸਰ ਲੈ ਕੇ ਆਣੇ ਸਾਡੇ ਕੋਲ।
ਜਾਣੀ ਕਿ ਪਹਿਲੇ ਤਿਆਰੀ ਨਾਲ ਆਏ ਸੀਗੇ ਇਹ।
ਪਹਿਲੇ ਤਿਆਰੀ ਨਾਲ ਹੀ ਆਏ ਸੀ ਭਾਈ, ਕੀ ਪਤਾ ਇਹਨਾਂ ਕੋਲ ਹਥਿਆਰ ਵੀ ਹੋਵੇ ਇਹਨਾਂ ਦੇ ਕੋਲ, ਜੇ ਕਿ ਸਾਡੇ ਮਾਰ ਸਕਦੇ, ਸਾਡੇ ਕੈਂਚੀ ਕੁੰਚੀ ਇੱਥੇ ਪਈਆਂ ਨੇ, ਕੀ ਪਤਾ ਸਾਡੇ ਮਾਰ ਸਕਦੇ ਸੀਗੇ।
ਹੂੰ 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 ਬਿਲਕੁਲ। ਤੇ ਕਿੰਨੇ ਕੁ ਪੁਰਾਣੇ ਤੁਹਾਡੇ ਗਾਹਕ ਹੈ ਜੀ ਇਹ?
ਹਾਂਜੀ, ਇਹ ਭਾਈ ਸਾਡੇ ਕੋਲ 1 ਸਾਲ ਤੋਂ ਹੀ ਆ ਰਿਹਾ, 1 ਸਾਲ 1.5 ਸਾਲ ਤੋਂ ਹੀ ਆ ਰਿਹਾ ਸਾਡੇ ਤੋਂ।
ਕਿੰਨੇ ਕੁ ਪੁਰਾਣੇ ਗਾਹਕ? ਤੇ ਪਹਿਲਾਂ ਕਦੀ ਹੋਈ ਗੱਲਬਾਤ ਕਦੀ ਇਦਾਂ ਦੀ?
ਪਹਿਲੇ ਨਹੀਂ ਕਦੀ ਹੋਈ ਇਹਨਾਂ ਦੀ ਗੱਲਬਾਤ ਇਦਾਂ ਦੀ।
ਤੇ ਹੁਣ
ਹੁਣ ਵੀ ਪਹਿਲੇ ਕਦੀ ਕੰਪਲੇਂਟ ਵੀ ਨਹੀਂ ਹੋਈ, ਹੁਣ ਹੀ ਥੋੜਾ ਜਿਹਾ ਕੁੜਤਾ ਖਰਾਬ ਹੋਇਆ ਆ ਤਾਂ ਭਾਈ ਐਟਲੀਸਟ ਕੱਪੜਾ ਆ ਭਾਈ, ਕੱਪੜੇ ਨੂੰ ਸਿੰਗਰ ਨੇ ਰੋਜ਼ ਪਾਣਾ ਤਾਂ ਐਟਲੀਸਟ ਉਹ ਭਾਈ ਜਾਣਾ ਹੀ ਜਾਣਾ।
ਬਿਲਕੁਲ, ਅੱਜ ਕੱਲ ਤਾਂ ਬੰਦੇ ਦੀ ਗਾਰੰਟੀ ਨਹੀਂ ਹੈਗੀ।
ਅੱਜ ਕੱਲ ਤਾਂ ਲੋਕਾਂ ਨੇ ਦੁਕਾਨਾਂ ਤੇ ਲਿਖਾ ਕੇ ਲਿਖਾਇਆ ਹੋਇਆ ਆ ਕਿ ਸਾਡੀ ਕੋਈ ਸਮਾਨ ਦੀ ਕੋਈ ਗਾਰੰਟੀ ਨਹੀਂ ਹੈਗੀ। ਅਸੀਂ ਫੇਰ ਵੀ ਇਹਨੂੰ ਕਿਹਾ ਕਿ ਭਾਜੀ ਤੁਸੀਂ ਆਪਣੇ ਪੈਸੇ ਲੈ ਲਓ ਜਾਂ ਸਾਡੇ ਕੋਲ ਨਵੀਂ ਤੁਸੀਂ ਕੋਈ ਚੀਜ਼ ਲੈ ਲਓ, ਅਸੀਂ ਤਾਂ ਇੰਨਾ ਭਾਈ ਕੋਆਪਰੇਟ ਕਰਦੇ ਪਏ ਆ।
ਤੁਸੀਂ ਕੰਪਲੇਂਟ ਕੋਈ ਕੀਤੀ ਪੁਲਿਸ ਥਾਣੇ ਕੋਈ?
ਨਹੀਂ, ਅਸੀਂ ਕੰਪਲੇਂਟ ਕਰਨ ਚੱਲੇ, ਹੁਣ ਕੰਪਲੇਂਟ ਕਰਾਂਗੇ ਇਹਨਾਂ ਦੀ ਜਾ ਕੇ, ਨਾਲੇ ਮਾਫੀ ਮੰਗੂਗਾ ਆ ਕੇ।
ਹੁਣ ਕੀ ਕੀ ਮੰਗ ਕੀ, ਹਾਂ, ਕੀ ਮੰਗ ਕੀ ਆਪਣੀ ਹੁਣ?
ਮੰਗ ਇਹੀ ਆ ਜੀ ਭਾਈ ਆ ਕੇ ਸਾਡੇ ਕੋਲ ਜਿਨ੍ਹਾਂ ਨੇ ਇਹਨਾਂ ਨੇ ਹੱਥ ਚੱਕੇ ਆ ਕੇ ਮਾਫੀ ਮੰਗਣ ਸਾਡੇ ਤੋਂ ਹਨਾ ਜੀ। ਅੱਗੇ ਤੋਂ ਇਦਾਂ ਦਾ ਕੋਈ, ਅੱਜ ਭਾਈ ਅਸੀਂ ਇਦਾਂ ਆ, ਸਾਡੇ ਬਾਜ਼ਾਰ ਦੇ ਵਿੱਚ ਭਾਈ ਹਜ਼ਾਰ ਦੁਕਾਨਾਂ ਹੈ, ਕੱਲ ਨੂੰ ਕਿਸੇ ਵੀ ਜਾ ਕੇ ਬਦਮਾਸ਼ੀ ਕਰ ਸਕਦੇ ਆ।
ਤੇ ਇਹਨਾਂ ਨੂੰ ਦੇਖ ਕੇ ਹੋਰ ਵੀ ਬੰਦੇ ਸਿੰਗਰਾਂ ਦੇ ਵਿੱਚ, ਹੋਰ ਵੀ ਕਿਸੇ ਬੰਦਿਆਂ ਦੇ ਵਿੱਚ ਇਹ ਆਊਗੀ ਕਿ ਹਾਂਜੀ, ਅੱਜ ਦੁਕਾਨਦਾਰ ਹੈਗਾ ਇਕੱਲਾ ਹੁੰਦਾ ਵਾ, ਉਹ ਸਿਰਫ ਆਪਣੀ ਸ਼ਰੀਫੀ ਨੂੰ ਚੁੱਪ ਰਹਿੰਦਾ ਆ ਤੇ ਆ ਕੇ ਇੱਧਰ ਇਹ ਸਾਰੇ ਬਦਮਾਸ਼ੀ ਕਰਦੇ ਆ ਕੇ।
ਕੀ ਕਹਿਣਾ ਚਾਹੁੰਦੇ, ਇੱਕ 2-3 ਹਜ਼ਾਰ ਦੀ ਚੀਜ਼ ਬਦਲੇ ਐਡਾ ਵੱਡਾ ਸਿੰਗਰ ਹੋ ਗਿਆ, ਆਪਣਾ ਨਾਮ ਖਰਾਬ ਕਰ ਰਿਹਾ ਬੰਦਾ।
ਆਪਣਾ ਨਾਮ ਖਰਾਬ ਕਰਦਾ ਆ ਭਾਜੀ, ਬਿਲਕੁਲ ਜੀ।
ਇੱਕ ਸਮਾਜ ਨੂੰ ਗਲਤ ਮੈਸੇਜ ਆਉਂਦਾ ਸੀ। ਤੁਸੀਂ ਇੱਕ ਜਦੋਂ ਅਹੁਦੇ ਤੇ ਹੁੰਦੇ, ਇੱਕ ਸਟੇਜ ਤੇ ਹੁੰਦੇ ਹੋ, ਤਾਂ ਤੁਹਾਨੂੰ ਬਹੁਤ ਆਪਣੇ ਡਿਸੀਜਨ ਸੋਚ ਸਮਝ ਕੇ ਲੈਣੇ ਚਾਹੀਦੇ ਆ। ਤੁਸੀਂ ਆ ਕੇ ਆ ਮੇਰੇ ਤਾਇਆ ਜੀ ਨੇ, ਇਹਨਾਂ ਤੇ ਆ ਕੇ ਇਹਨਾਂ ਦੇ ਹੱਥ ਚੁੱਕਿਆ, ਮੇਰੇ ਫਰੈਂਡ ਤੇ ਹੱਥ ਚੁੱਕਿਆ, ਉਹ ਵੀ ਬਹੁਤ ਜ਼ਿਆਦਾ ਵੱਡੀ ਅਮਾਉਂਟ ਨਹੀਂ ਸੀ, 2000 ਸੀਗੀ, ਹਨਾ। ਸੋ ਇਹ ਜੀ ਸ਼ੋਭਾ ਨਹੀਂ ਦਿੰਦੀ ਜੀ ਕਲਾਕਾਰਾਂ ਨੂੰ ਨਾ, ਜਦੋਂ ਇੱਕ ਲੈਵਲ ਤੇ ਹੋਵੇ ਬੰਦਾ।
ਬਿਲਕੁਲ ਨਹੀਂ,
ਸੋ ਇਹ ਗਲਤ ਚੀਜ਼ਾਂ ਨੇ ਜੀ ਬਹੁਤ।
ਇਹਨਾਂ ਨੂੰ ਇਹੀ ਕਹਾਂਗੇ, ਜੇ ਸਾਡੇ ਕੋਲ ਆ ਕੇ ਮਾਫੀ ਮੰਗੂਗੇ, ਸਾਡੇ ਪੇਰੈਂਟਸ ਮੂਹਰੇ ਆ ਕੇ ਮਾਫੀ ਮੰਗੂਗੇ ਤਾਂ ਅਸੀਂ ਪੁਲਿਸ ਕੰਪਲੇਂਟ ਨਹੀਂ ਕਰਾਂਗੇ, ਨਹੀਂ ਤਾਂ ਇਹਨਾਂ ਪੁਲਿਸ ਕੰਪਲੇਂਟ 100% ਆ ਜੀ।
ਠੀਕ, ਤੋ ਉੱਦਾਂ ਜਾ ਰਹੇ ਕੰਪਲੀਟ ਕਰਨ ਤੁਸੀਂ ਹੁਣ?
ਹਾਂਜੀ, ਜਾ ਰਹੇ ਜੀ।
ਠੀਕ ਹੈ ਜੀ।